ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਬੈਠ ਕਰਕੇ ਆਪਣਾ ਸਭ ਤੋਂ ਕੀਮਤੀ ਧਨ, ਜੋ ਸਵਾਸਾਂ ਦਾ ਧਨ ਹੈ, ਉਸ ਨੂੰ ਆਪਾਂ ਸਫਲ ਕਰਨ ਵਾਸਤੇ ਗੁਰੂ ਦੇ ਸ਼ਬਦ ਦਾ ਆਸਰਾ ਲੈ ਰਹੇ ਹਾਂ, ਕਿਉਂਕਿ ਵਾਰ-ਵਾਰ ਸੰਗਤ ਵਿੱਚ ਆ ਕੇ ਸਾਨੂੰ ਇਹ ਹੁਣ ਸੋਝੀ ਆ ਚੁੱਕੀ ਹੈ ਕਿ ਜੋ ਮਾਲਕ ਨੇ ਕਿਰਪਾ ਕਰਕੇ ਸਾਨੂੰ ਇਹ ਸਵਾਸਾਂ ਦਾ ਧਨ ਬਖਸ਼ਿਆ ਹੈ, ਇਹਦਾ ਅਸੀਂ ਆਪਣੀ ਅਕਲ ਅਤੇ ਕਲਾ ਦੇ ਨਾਲ ਇਸਤੇਮਾਲ ਕਰਨਾ, ਕਿਉਂਕਿ ਜਦੋਂ ਅਸੀਂ ਸਵਾਸ ਪ੍ਰਾਪਤ ਕਰਦੇ, ਹਰ ਇੱਕ ਸਵਾਸ ਜਿਹੜਾ ਹੈ ਉਹਦਾ ਲੇਖਾ ਹੁੰਦਾ ਹੈ। ਇੱਕ ਪਾਸੇ ਪਰਮਾਤਮਾ ਨੇ ਧਰਮ ਰਾਏ ਔਰ ਚਿੱਤਰਗੁਪਤ ਦੀ ਡਿਊਟੀ ਲਾ ਕੇ ਉਹਨਾਂ ਨੂੰ ਹੁਕਮ ਦਿੱਤਾ ਹੋਇਆ ਹੈ ਕਿ ਜਿਹੜਾ ਇਹ ਧਨ ਮਨ ਜਿੱਥੇ ਵੀ ਖਰਚ ਕਰੇਗਾ, ਉਹ ਤੁਸੀਂ ਨਾਲ ਨਾਲ ਲਿਖਣਾ ਹੈ। ਉਹਦੇ ਵਾਸਤੇ ਉਸ ਨੂੰ ਹੁਕਮ ਕੀਤਾ ਹੋਇਆ ਹੈ। ਧਰਮ ਰਾਏ ਨੂੰ ਹੁਕਮ ਹੈ, ਬੈ ਸਾਚਾ ਧਰਮ ਕਰੇ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਇਸ ਵਾਸਤੇ ਜਦੋਂ ਆਏ ਸਵਾਸ ਆਪਾਂ ਨੂੰ ਮਿਲਦਾ ਤੇ ਸਾਰੀ ਜਿਹੜੀ ਟੀਮ ਹੈ ਉਹ ਸਤਰਕ ਹੋ ਜਾਂਦੀ ਹੈ ਕਿ ਇਹ ਜਿਹੜਾ ਹੁਣ ਮਨ ਹੈ, ਇਹ ਸਵਾਸ ਲੈ ਕੇ ਜਾ ਰਿਹਾ ਹੈ ਤੇ ਕਿੱਥੇ ਆ ਰਿਹਾ ਹੈ, ਇਸ ਨੂੰ ਆ ਨਗਰੀ ਕਹਿੰਦੇ ਨੇ, ਕਾਇਆ ਨਗਰੀ ਹੈ।
ਇਸ ਨਗਰੀ ਦੇ ਵਿੱਚ ਮਨ ਨੇ ਆ ਕੇ ਵਪਾਰ ਕਰਨਾ ਹੁੰਦਾ ਹੈ। ਜਦੋਂ ਇਹ ਸਵਾਸ ਲੈ ਕੇ ਪ੍ਰਵੇਸ਼ ਹੁੰਦਾ, ਦੇਖਦੇ ਨੇ ਕਿ ਮਨ ਇਹ ਧਨ ਲੈ ਕੇ ਹੁਣ ਪ੍ਰਵੇਸ਼ ਹੋਇਆ, ਇਹ ਕਿੱਥੇ ਜਾਏਗਾ। ਤੇ ਅਗਲੇ ਪਾਸੇ ਕਾਲ ਦੇ ਦਾਇਰੇ ਦੇ ਵਿੱਚ ਪ੍ਰਵੇਸ਼ ਹੁੰਦਿਆਂ ਹੀ ਵੱਖ-ਵੱਖ ਪੁਆਇੰਟਾਂ ਦੇ ਉੱਪਰ ਵੱਖ-ਵੱਖ ਰੂਪ ਧਾਰਨ ਕਰਕੇ ਇਹ ਕਾਲ ਦੇ ਨੁਮਾਇੰਦੇ ਖੜੇ ਹੁੰਦੇ ਨੇ। ਜੇ ਇਹ ਸਤੋ ਗੁਣ ਤੇ ਆਉਂਦਾ ਹੈ, ਇਥੇ ਆਉਣ ਤੇ ਇਹ ਚੋਰਾਂ ਦਾ ਰੂਪ ਧਾਰਨ ਕਰ ਲੈਂਦੇ ਨੇ। ਤੇ ਉਹਨਾਂ ਨੂੰ ਪਤਾ ਹੈ ਕਿ ਜੇ ਇਹ ਸਤੋ ਗੁਣ ਤੇ ਰਿਹਾ, ਇਹਦੇ ਕੁਝ ਸਵਾਸ ਜਮ੍ਹਾਂ ਹੋ ਸਕਦੇ ਨੇ, ਇਹਨੂੰ ਰਸ ਮਿਲੇਗਾ। ਇਸ ਕਰਕੇ ਇੱਥੇ ਇਹਦਾ ਧਿਆਨ ਬਦਲ ਦਿੰਦੇ ਨੇ। ਚੋਰਾਂ ਦਾ ਰੂਪ ਧਾਰਨ ਕਰਕੇ ਇਹਦਾ ਖਜ਼ਾਨਾ ਲੁੱਟਦੇ ਨੇ। ਉਸ ਵਕਤ ਕਹਿੰਦੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਾ ਬੁਝੈ, ਕੋਈ ਨਾ ਸੁਣੇ ਪੁਕਾਰਾ। ਇਥੇ ਚੋਰਾਂ ਦਾ ਰੂਪ ਧਾਰਨ ਕਰ ਲਿਆ। ਜਦੋਂ ਇਹ ਰਜੋ ਗੁਣ ਤੇ ਆਉਂਦਾ ਹੈ, ਇੱਥੇ ਕਿਸਾਨਾਂ ਦਾ ਰੂਪ ਧਾਰਨ ਕਰ ਲੈਂਦੇ ਨੇ। ਇਹਦਾ ਧਿਆਨ ਬਦਲ ਦਿੰਦੇ ਨੇ। ਇਸ ਵਾਸਤੇ ਰਜੋ ਗੁਣ ਤੇ ਆ ਕੇ ਇਹਨੇ ਸਲਾਹ ਲੈਣੀ ਸੀ ਆਪਣੀਆਂ ਗਿਆਨ ਇੰਦਰੀਆਂ ਦੇ ਨਾਲ ਵੀ ਸਹੀ ਤਰੀਕੇ ਦੇ ਨਾਲ ਇਹ ਕਰਮ ਕਰੇ ਤੇ ਵੱਧ ਤੋਂ ਵੱਧ ਸਵਾਸ ਜਮ੍ਹਾਂ ਹੋ ਸਕਣ। ਇਸ ਕਰਕੇ ਇਹ ਕਿਸਾਨਾਂ ਦਾ ਰੂਪ ਧਾਰਨ ਕਰਕੇ ਇਹਦੇ ਸਲਾਹਕਾਰ ਬਣ ਜਾਂਦੇ ਨੇ, ਇਹਨੂੰ ਉਲਟ ਸਲਾਹ ਦੇ ਦਿੰਦੇ ਨੇ। ਇਹ ਰਜੋ ਗੁਣ ਤੇ ਕੋਈ ਕੰਮ ਕਰਨਾ ਚਾਹੁੰਦਾ ਤੇ ਉਲਟ ਸਲਾਹ ਦੇ ਦਿੰਦੇ ਨੇ। ਇਹ ਸਮਝਦਾ ਹੈ ਕਿ ਇਹ ਮੇਰੇ ਸਲਾਹਕਾਰ ਨੇ, ਤੇ ਇਹਨੂੰ ਉਲਟ ਪਾਸੇ ਤੋਰਦੇ ਤੇ ਇਹਦਾ ਸਵਾਸਾਂ ਦਾ ਧਨ ਖਰਚ ਹੁੰਦਾ ਹੈ ਤੇ ਲੇਖਾ ਇਹਦੇ ਤੋਂ ਪੁੱਛਿਆ ਜਾਣਾ ਹੈ। ਤੇ ਐਸੀ ਅਵਸਥਾ ਵਿੱਚ ਕਹਿੰਦੇ ਨੇ, ਦੇਹੀ ਗਾਵਾ ਜੀਓ ਧਰਮੈ ਤੋਂ ਬਸੇ ਪੰਜ ਕਿਰਸਾਨਾ, ਨੈਣੋ ਨਗਟੂ ਸ਼ਰਵਣੂ ਰਸਪਤ ਇੰਦਰੀ ਕਹਿ ਨ ਮਾਨਾ, ਬਾਬਾ ਅਬ ਨ ਬਸੋ ਇਹ ਗਾਓ। ਘਰੀ ਘਰੀ ਕਾ ਲੇਖਾ ਮੰਗੇ ਕਾਇਤ ਚਿਤੂ ਨਾਉ। ਇਥੇ ਹੁਣ ਸਲਾਹ ਲੈਣੀ ਸੀ ਇਹਨਾਂ ਗਿਆਨ ਇੰਦਰੀਆਂ ਤੋਂ, ਪਰ ਇਹਨਾਂ ਦੇ ਉੱਪਰ ਇਹਨਾਂ ਨੇ ਕਬਜ਼ਾ ਕਰ ਲਿਆ। ਕਿਰਸਾਨਾਂ ਦਾ ਰੂਪ ਧਾਰਨ ਕਰਕੇ ਉਲਟ ਸਲਾਹ ਦੇ ਦਿੱਤੀ। ਨੇਤਰਾਂ ਦੇ ਨਾਲ ਹਰੀ ਨੂੰ ਦੇਖਣਾ ਸੀ, ਮਾਇਆ ਨੂੰ ਦੇਖਣਾ ਸ਼ੁਰੂ ਕਰ ਲਿਆ। ਕੰਨਾਂ ਦੇ ਨਾਲ ਅਨਹਦ ਬਾਣੀ ਨੂੰ ਸੁਣਨਾ ਸੀ, ਬਾਹਰ ਮੁਖੀ ਆਵਾਜ਼ਾਂ ਸੁਣਨ ਲੱਗ ਪਿਆ। ਰਸਨਾ ਦੇ ਨਾਲ ਬ੍ਰਹਮ ਦੀ ਉਸਤਤ ਕਰਨੀ ਸੀ, ਅੰਮ੍ਰਿਤ ਪੀਣਾ ਸੀ, ਇਹ ਪਦਾਰਥਾਂ ਦੇ ਸਵਾਦਾਂ ਤੇ ਮਾਇਆ ਦੀ ਬੋਲੀ ਬੋਲਣ ਲੱਗ ਪਿਆ। ਐਸਾ ਧਿਆਨ ਬਦਲ ਗਿਆ। ਤੇ ਜਦੋਂ ਇਹ ਤਮੋ ਗੁਣ ਤੇ ਆਉਂਦਾ ਹੈ, ਇਥੇ ਠੱਗਾਂ ਦਾ ਰੂਪ ਧਾਰਨ ਕਰਕੇ ਇਸ ਨੂੰ ਲੁੱਟ ਦਿੰਦਾ। ਤੇ ਮਕਸਦ ਉਹਨਾਂ ਦਾ ਲੁੱਟਣ ਦਾ ਕੀ ਹੁੰਦਾ ਹੈ? ਆ ਜਿਹੜੇ ਸਵਾਸ ਨੇ ਇਹ ਜ਼ਿਆਦਾ ਤੋਂ ਜ਼ਿਆਦਾ ਇਸ ਲੋਕ ਵਿੱਚ ਖਰਚ ਕਰਦੇ ਨੇ। ਇੱਥੇ ਫਿਰ ਇਹ ਪੰਜੇ ਜਣੇ ਕੀ ਕਰਦੇ ਨੇ? ਧਿਆਨ ਬਦਲਦੇ ਨੇ। ਜਾਤ ਰੂਪ ਮਾਲ ਜੋਬਨ, ਇਹ ਪੰਜੇ ਠੱਗ। ਇਹਨੀ ਠੱਗੀ ਜਗ ਠੱਗਿਆ ਕਿੰਨੇ ਨੇ ਰੱਖੀ ਲੱਗ। ਇੱਥੇ ਇੰਨਾ ਧਿਆਨ ਬਦਲ ਦਿੰਦੇ ਨੇ ਵੀ ਇਹ ਸਾਰਾ ਸਵਾਸ ਹੀ ਇੱਥੇ ਖਰਚ ਕਰੀ ਜਾਏ। ਹੁਣ ਇਹ ਸਵਾਸ ਬਹੁਤ ਕੀਮਤੀ ਹੈ। ਮਨ ਨੂੰ ਜਦੋਂ ਇਹ ਸਵਾਸਾਂ ਦਾ ਧਨ ਦਿੱਤਾ ਗਿਆ, ਨਾਲ ਪਰਮਾਤਮਾ ਨੇ ਅਕਲ ਕਲਾ ਦਿੱਤੀ ਹੈ ਕਿ ਜਦੋਂ ਤੁਸੀਂ ਸਵਾਸ ਲੈਣਾ ਤੇ ਜਦੋਂ ਇਸ ਦੇਸ਼ ਵਿੱਚ ਪ੍ਰਵੇਸ਼ ਹੋਣਾ ਤੇ ਇੱਕ ਵਾਰ ਰੁਕਣਾ ਹੈ, ਤੇ ਰੁਕ ਕੇ ਦ੍ਰਿਸ਼ਟੀ ਨੂੰ ਸਮ ਕਰਨਾ, ਸਮ ਕਰਕੇ ਆਪਣੀ ਜੋਤ ਦਾ ਇਸਤੇਮਾਲ ਕਰਨਾ ਤੇ ਫਿਰ ਫੈਸਲਾ ਕਰਨਾ ਵੀ ਕਿੱਥੇ ਧਨ ਖਰਚ ਕਰਨ ਦੀ ਲੋੜ ਹੈ, ਕਿੱਥੇ ਇਨਵੈਸਟਮੈਂਟ ਕਰਨੀ ਹੈ।
ਇਸ ਕਰਕੇ ਇਹਨੂੰ ਅਕਲ ਦਿੱਤੀ ਤੇ ਹੁਕਮ ਕੀਤਾ, ਉਹ ਆਂਦੇ ਬਾਰੰਬਾਰ ਮਾਇਆ ਪੇ ਅਟਕੇ, ਲੈ ਨਰਜਾ ਮਨ ਤੋਲੇ ਦੇਵ। ਜਦੋਂ ਇਥੋਂ ਸਵਾਸ ਆਇਆ, ਇਹਨਾਂ ਦੋਵਾਂ ਦੇ ਵਿੱਚ ਪੌਣ ਬਰਾਬਰ ਕਰਨੀ ਹੈ। ਜਿਸ ਤਰ੍ਹਾਂ ਉਹ ਨਰਜਾ ਫੜ ਕੇ ਤੋਲਦੇ ਨੇ, ਜਿਸ ਤਰ੍ਹਾਂ ਤੱਕੜੀ ਦਾ ਉੱਪਰ ਕੁੰਡਾ ਹੁੰਦਾ ਹੈ, ਤੇ ਦੋਵਾਂ ਛਾਬਿਆਂ ਦੇ ਵਿੱਚ ਬਰਾਬਰ ਜਦੋਂ ਤੁਲਦਾ ਬਰਾਬਰ ਹੋ ਜਾਂਦੇ ਨੇ। ਆਂਦੇ ਇਸੇ ਤਰ੍ਹਾਂ ਜਦੋਂ ਤੁਸੀਂ ਜਾਣਾ, ਇੱਥੇ ਧਿਆਨ ਰੱਖਣਾ ਹੈ ਪੌਣ ਸਮ ਹੋ ਜਾਏ, ਫਿਰ ਤੁਸੀਂ ਪ੍ਰਵੇਸ਼ ਹੋਣਾ ਹੈ, ਫਿਰ ਤੁਹਾਡੀ ਆਪਣੀ ਅਕਲ ਤੇ ਜੋਤ ਦਾ ਤੁਸੀਂ ਇਸਤੇਮਾਲ ਕਰ ਸਕੋਗੇ। ਜੇ ਤੁਸੀਂ ਇੱਥੋਂ ਨਾ ਤੋਲਿਆ, ਇਹ ਵੱਧ ਘੱਟ ਹੋ ਗਿਆ, ਇੱਕ ਪਾਸੇ ਜ਼ਿਆਦਾ ਭਾਰ ਪੈ ਗਿਆ, ਉਧਰ ਚਲੇ ਜਾਓਗੇ ਤੁਸੀਂ। ਇਸ ਕਰਕੇ ਇਹ ਧਿਆਨ ਆਪ ਰੱਖਣਾ ਸਾਰਿਆਂ ਨੇ। ਤੋਲੋ, ਆਮ ਕਹਾਵਤਾਂ ਤੁਸੀਂ ਸੁਣਦੇ ਹੋ, ਪਹਿਲਾਂ ਤੋਲੋ ਤੇ ਫਿਰ ਸਿਆਣੇ ਕਹਿੰਦੇ ਨੇ ਬੋਲੋ। ਇਸੇ ਤਰ੍ਹਾਂ ਮਹਾਰਾਜ ਬਾਣੀ ਦੱਸਣ ਵੀ ਬਾਰੰਬਾਰ ਮਾਇਆ ਪੇ ਅਟਕੇ। ਜਦੋਂ ਤੁਸੀਂ ਜਾਣਾ ਹੈ ਮਾਇਆ ਦੇ ਘਰ ਵਿੱਚ, ਇਲਾਕੇ ਵਿੱਚ ਰੁਕਣਾ ਹੈ ਇੱਕ ਵਾਰ, ਲੈ ਨਰਜਾ ਮਨ ਤੋਲੇ ਦੇਵ। ਹੁਣ ਇਥੋਂ ਜਦੋਂ ਤੋਲਿਆ ਤੇ ਦੇਖਣਾ, ਉਹ ਆਂਦੇ ਫਿਰ ਤੁਸੀਂ ਇੱਥੋਂ ਵਪਾਰ ਸ਼ੁਰੂ ਕਰਨਾ ਹੈ, ਆਪਣੀ ਅਕਲ ਦਾ ਇਸਤੇਮਾਲ ਕਰੋ। ਤੇ ਜਿਸ ਤਰ੍ਹਾਂ ਤੁਸੀਂ ਸ਼ਬਦ ਸਰਵਣ ਕਰ ਰਹੇ ਸੀ, ਜਿਨ੍ਹਾਂ ਨੇ ਤੋਲਿਆ ਉਹ ਆਂਦੇ ਮੈਂ ਬਣਜਾਰਨ ਰਾਮ ਕੀ। ਜਿਨ੍ਹਾਂ ਨੇ ਤੋਲਿਆ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਅਸੀਂ ਕਾਹਦਾ ਵਪਾਰ ਕਰਨਾ ਹੈ। ਇਥੋਂ ਜੇ ਪੌਣ ਸਮ ਹੋ ਗਈ ਤੇ ਨਾਲ ਹੀ ਸ਼ਬਦ ਅੰਦਰ ਜਾਏਗਾ। ਜਿਸ ਤਰ੍ਹਾਂ ਹੁਣ ਕਈ ਕਹਿੰਦੇ ਸਾਡਾ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ, ਉਹਦਾ ਕਾਰਨ ਇਹ ਹੈ ਕਿ ਪੌਣ ਸਮ ਨਹੀਂ ਤੇ ਪ੍ਰਭਾਵ ਇਹਨਾਂ ਦਾ ਪੈ ਜਾਂਦਾ ਹੈ, ਇਹ ਧਿਆਨ ਬਦਲ ਦਿੰਦੇ ਨੇ।
ਜਿਸ ਕਰਕੇ ਇਹ ਸਵਾਸ ਖਰਚ ਹੋਣ ਲੱਗ ਗਏ। ਤੇ ਇੱਥੇ ਜਦੋਂ ਪੌਣ ਸਮ ਹੋ ਗਈ ਤੇ ਮਨ ਆਪਣੀ ਅਕਲ ਦਾ ਇਸਤੇਮਾਲ ਕਰਦਾ, ਤੇ ਕੀ ਕਰਦਾ ਉਹਨੂੰ ਪਤਾ ਲੱਗ ਗਿਆ। ਉਹ ਆਂਦੇ ਵਣਜ ਕਰੋ ਵਣਜਾਰਿਓ। ਹੁਣ ਆ ਗਏ, ਕਹਿੰਦੇ ਹੁਣ ਧਿਆਨ ਰੱਖੋ, ਇੱਥੇ ਬਹੁਤ ਸਾਰੇ ਹੱਟ ਖੁੱਲੇ ਹੋਏ ਨੇ। ਹੁਣ ਸਤੋ ਹੱਟ ਹੈ, ਰਜੋ ਹੱਟ ਹੈ, ਤਮੋ ਹੱਟ ਹੈ। ਇਹਨਾਂ ਹੱਟਾਂ ਤੇ ਸੌਦਾ ਪਿਆ ਹੋਇਆ। ਤੁਸੀਂ ਆਪਣੀ ਅਕਲ ਦੇ ਨਾਲ ਹੁਣ ਇੱਥੇ ਚੱਲਣਾ ਹੈ। ਬਾਜ਼ਾਰ ਵਿੱਚ ਤੁਸੀਂ ਆ ਗਏ, ਮਹਾਰਾਜ ਬਾਣੀ ਚ ਦੱਸਦੇ ਨੇ, ਉਹ ਆਂਦੇ ਕਾਇਆ ਕੋਟ ਅਪਾਰ ਹੈ, ਅੰਦਰ ਹੱਟ ਨਾਲੇ। ਇਹ ਕਾਇਆ ਦੇ ਵਿੱਚ ਬਹੁਤ ਸਾਰੇ ਹੱਟ ਖੁੱਲ ਗਏ। ਗੁਰਮੁਖ ਸੌਦਾ ਜੋ ਕਰੇ ਹਰ ਵਸਤ ਸਮਾਲੇ। ਹੱਟ ਤਾਂ ਬਹੁਤ ਨੇ। ਹੁਣ ਆਪਾਂ ਨੂੰ ਕੀ ਚਾਹੀਦਾ ਹੈ, ਖਰੀਦਣਾ ਕੀ ਹੈ, ਕਿੱਥੇ ਆਪਾਂ ਇਨਵੈਸਟ ਕਰਨਾ ਹੈ ਆਪਣਾ ਧਨ। ਜੇ ਤਾਂ ਇਥੋਂ ਅਕਲ ਦਾ ਇਸਤੇਮਾਲ ਨਹੀਂ ਕਰਦੇ ਤੇ ਸਿੱਧਾ ਹੀ ਮਨ ਆਉਂਦਾ ਹੈ ਇਹਨਾਂ ਤਿੰਨਾਂ ਹੱਟਾਂ ਦੇ ਉੱਪਰ ਸਵਾਸ ਖਰਚ ਕਰਦਾ ਹੈ। ਇਹ ਜਿੱਥੇ ਸਵਾਸ ਖਰਚ ਹੁੰਦੇ ਨੇ ਇਹਨਾਂ ਦਾ ਲੇਖਾ ਲਿਖਿਆ ਜਾਂਦਾ ਹੈ, ਤੇ ਜਿਹੜਾ ਲੇਖਾ ਲਿਖਿਆ ਗਿਆ ਉਹਦੀ ਪੁੱਛ ਹੋਣੀ ਹੈ ਵੀ ਤੁਹਾਨੂੰ ਇਹ ਜਿਹੜਾ ਸਵਾਸ ਦਿੱਤਾ ਸੀ ਇੱਥੇ ਕੀ ਲੋੜ ਪੈ ਗਈ ਤੁਹਾਨੂੰ ਖਰਚ ਕਰਨ ਦੀ, ਕਿੰਨੇ ਸਵਾਸ ਖਰਚ ਕੀਤੇ ਨੇ, ਤਾਂ ਇਥੋਂ ਕੀ ਤੁਸੀਂ ਪ੍ਰਾਪਤ ਕੀਤਾ ਹੈ, ਇਥੋਂ ਦੱਸੋ। ਹੁਣ ਆਪਾਂ ਅੱਜ ਹੀ ਵੇਖ ਲਈਏ ਤੇ ਆਪਾਂ ਨੂੰ ਜੇ ਹੁਣ ਆਪਣੀ ਉਮਰ ਦੇ ਨਾਲ ਕੋਈ ਤੀਹਾਂ ਸਾਲਾਂ ਦਾ ਹੈ, ਕੋਈ ਪੈਂਤੀਆਂ ਦਾ, ਕੋਈ ਚਾਲੀਆਂ ਦਾ, ਕੋਈ ਪੰਜਾਹਾਂ ਦਾ, ਪੁੱਛੋ ਕਿ ਪਿਛਲੇ ਸਾਲਾਂ ਦੇ ਵਿੱਚ ਆਪਾਂ ਕਿੰਨੇ ਸਵਾਸ ਖਰਚ ਕੀਤੇ ਤੇ ਸਵਾਸ ਖਰਚ ਕਰਕੇ ਕੀ ਫਾਇਦਾ ਲਿਆ, ਦੱਸੋ ਕੀ ਆਪਾਂ ਨੂੰ ਮਿਲਿਆ। ਹਾਂਜੀ, ਹੁਣ ਕਿੰਨਾ ਕੀਮਤੀ ਧਨ ਖਰਚ ਹੋ ਗਿਆ ਸਾਡਾ, ਕੀ ਲਿਆ ਆਪਾਂ। ਹੁਣ ਭਾਵੇਂ ਆਪਾਂ ਸਾਰੇ ਵੱਖੋ ਵੱਖਰੇ ਥਾਂ ਤੇ ਰਹਿੰਦੇ ਹਾਂ, ਕੋਈ ਜਲੰਧਰ ਰਹਿੰਦਾ ਹੈ, ਕੋਈ ਲੁਧਿਆਣੇ ਹੈ, ਕੋਈ ਅੰਮ੍ਰਿਤਸਰ ਹੈ, ਕੋਈ ਚੰਡੀਗੜ੍ਹ ਹੈ, ਕੋਈ ਦੂਰ ਦੁਰੇਡੇ ਹੋਰ ਵੀ ਗੁਰਮੁਖ ਪਿੰਡਾਂ ਵਿੱਚੋਂ ਹੈ।
ਹੁਣ ਜੇ ਆਪਾਂ ਦੇਖਾਂਗੇ, ਸਵਾਸ ਆਪਣੇ ਇੱਥੇ ਖਰਚ ਹੋ ਗਏ ਵੀਹਾਂ ਸਾਲਾਂ ਤੋਂ, ਪੰਜਾਹ ਸਾਲਾਂ ਤੋਂ, ਤੇ ਆਪਾਂ ਕੀ ਖੱਟਿਆ? ਰੋਟੀ, ਕੱਪੜਾ, ਮਕਾਨ, ਤਿੰਨੇ ਚੀਜ਼ਾਂ। ਕੁਝ ਖਾਣ ਵਾਸਤੇ ਖਰਚ ਕਰ ਦਿੱਤੇ, ਕੋਈ ਪਹਿਨਣ ਵਾਸਤੇ ਖਰਚ ਕਰ ਦਿੱਤੇ, ਕੋਈ ਰਹਿਣ ਵਾਸਤੇ, ਐਡਜਸਟਮੈਂਟ ਵਾਸਤੇ। ਇਸ ਤੋਂ ਇਲਾਵਾ ਕੀ? ਹੁਣ ਰੋਟੀ ਤੇ ਆਪਾਂ ਭਾਵੇਂ ਕਿਤੇ ਬੈਠੇ ਖਾ ਰਹੇ ਹਾਂ ਸਾਰੇ, ਕੱਪੜਾ ਵੀ ਪਹਿਨ ਰਹੇ ਹਾਂ। ਹੁਣ ਜ਼ਿਆਦਾਤਰ ਸਵਾਸ ਇੱਥੇ ਹੀ ਖਰਚ ਹੋ ਗਏ, ਇਸ ਤੋਂ ਅੱਗੇ ਖਰਚ ਹੋ ਗਏ। ਬੈਠਿਆਂ ਬੈਠਿਆਂ ਜੇ ਕੋਈ ਲੁਧਿਆਣੇ 'ਚ ਬੈਠਾ ਹੈ, ਉਹਦਾ ਆਂਢ ਗੁਆਂਢ ਦੇ ਨਾਲ, ਜੇ ਕੋਈ ਅੰਮ੍ਰਿਤਸਰ ਹੈ, ਉਹਦਾ ਇੱਕ ਦੂਸਰੇ ਨਾਲ ਝਗੜਾ ਵਿਚਾਰਾਂ ਦਾ, ਜੇ ਕੋਈ ਘਰ 'ਚ ਹੈ, ਕਿਸੇ ਦਾ ਭਰਾ ਦੇ ਨਾਲ, ਕਿਸੇ ਦਾ ਭੈਣ ਦੇ ਨਾਲ, ਐਸਾ ਵਿਚਾਰਾਂ ਦਾ ਕਲੇਸ਼ ਮਨਾਂ ਦੇ ਅੰਦਰ ਪੈ ਗਿਆ ਤੇ ਉਸੇ ਤਰ੍ਹਾਂ ਹੀ ਨਿੰਦਿਆ ਸ਼ੁਰੂ ਕਰ ਲਈ ਕਿਸੇ ਨੇ, ਈਰਖਾ ਕਰ ਲਈ, ਦੁਬਿਧਾ ਕਰ ਲਈ। ਹੁਣ ਜ਼ਿਆਦਾਤਰ ਸਵਾਸ ਜਿਹੜੇ ਸੀ ਇੱਥੇ ਖਰਚ ਹੋ ਗਏ ਤੇ ਕਿੰਨਾ ਧਨ ਚਲਾ ਗਿਆ ਸਾਡਾ। ਹੁਣ ਇਹ ਸਵਾਸ ਇਸ ਵਾਸਤੇ ਤਾਂ ਮਿਲੇ ਨਹੀਂ ਸੀ, ਇਹ ਸਵਾਸ ਮਿਲਿਆ ਆਪਣੀ ਅਕਲ ਦਾ ਇਸਤੇਮਾਲ ਕਰਨਾ ਸੀ। ਜੇ ਅਸੀਂ ਜਿੱਥੇ ਵਿਚਾਰ ਲਿਆ, ਉਹ ਸਵਾਸ ਲਿਖਿਆ ਗਿਆ, ਲੇਖਾ ਹੋ ਗਿਆ, ਉਹ ਪੱਟੀ ਦੇ ਉੱਪਰ ਲਿਖਿਆ ਗਿਆ ਆਪਣੇ, ਤੇ ਜਿਹੜਾ ਲਿਖਿਆ ਗਿਆ ਉਹਦੇ ਮੁਤਾਬਕ ਫੈਸਲਾ ਹੋਣਾ ਹੈ ਜੇ ਅਸੀਂ ਉਹ ਲੇਖਾ ਨਾ ਪੜਵਾਇਆ ਤਾਂ। ਹੁਣ ਉਹ ਲਿਖਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ, ਲੇਖੇ ਵਾਟ ਚਲਾਈਏ, ਲੇਖੇ ਸੁਣ ਵਿਖਾਓ, ਲੇਖੇ ਸਾਹ ਲਵਾਈਏ, ਪੜੇ ਕੇ ਪੁੱਛਣ ਜਾਓ। ਹੁਣ ਇਹ ਜਿਹੜੇ ਸਵਾਸ ਨੇ ਇੱਥੇ ਇਹਨਾਂ ਦਾ ਲਿਖਤ ਹੋ ਗਈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਹੁਣ ਇੱਥੇ ਚੱਲਦੇ ਚੱਲਦੇ ਹਾਂ, ਇਹ ਸਾਡਾ ਲੇਖਾ ਬਣ ਗਿਆ ਹੈ, ਲਿਖਿਆ ਗਿਆ। ਉਹਦੇ ਜੋ ਲਿਖਿਆ ਗਿਆ ਉਹਦੇ ਮੁਤਾਬਕ ਹੁਣ ਫੈਸਲਾ ਹੋਏਗਾ। ਤੇ ਹੁਣ ਲਿਖਿਆ ਕੀ ਗਿਆ ਮਨ ਦੀ ਪੱਟੀ ਦੇ ਉੱਪਰ? ਲਿਖਣਾ ਸੀ ਨਾਮ ਤੇ ਲਿਖ ਲਏ ਇਹ ਤ੍ਰੈ ਗੁਣਾਂ ਦੇ ਵਿਚਾਰ ਫੁਰਨੇ। ਤੇ ਆਪਾਂ ਨੂੰ ਕਿਹਾ ਸੀ ਉਹਨਾਂ ਨੇ ਆਪੇ ਪੱਟੀ ਕਲਮ ਆਪ ਉੱਪਰ ਲਿਖ ਵੀ ਤੋਂ ਪੱਟੀ ਦੇ ਦਿੱਤੀ ਹੈ, ਕਲਮ ਦੇ ਦਿੱਤੀ ਹੈ, ਇਹਦੇ ਉੱਪਰ ਲਿਖੋ। ਤੇ ਉਹਦੇ ਲਿਖਣ ਲੱਗਿਆਂ ਥੋੜ੍ਹਾ ਜਿਹਾ ਰੁਕ ਜਿਆ ਜੇ ਤੇ ਆਪਣੀ ਅਕਲ ਦਾ ਇਸਤੇਮਾਲ ਕਰ ਲਿਆ ਜੇ, ਫਿਰ ਲਿਖਿਆ ਜੇ। ਇਸ ਕਰਕੇ ਉਹਨਾਂ ਨੇ ਕਿਹਾ ਸੀ ਵੀ ਇਸ ਤਰ੍ਹਾਂ ਲੇਖ ਨਾ ਲਿਖ ਲਿਆ, ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖਣਾ ਲੇਖ। ਆਪ ਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇ। ਹੁਣ ਆਂਦੇ ਲਿਖਣਾ ਸੀ ਵੀ ਇਹਦੇ ਉੱਪਰ ਮੋਹਰ ਲਾਉਣੀ ਸੀ, ਪਰ ਲਿਖ ਲਿਆ ਆ ਵਿਚਾਰ ਲਿਖ ਲਏ, ਹੋਰ ਕੁਛ ਲਿਖ ਲਿਆ। ਹੁਣ ਵੇਖੋ ਕਿੰਨਾ ਪੰਜਾਹ ਪੰਜਾਹ ਸਾਲ ਪੱਟੀ ਲਿਖਣੀ ਨਹੀਂ ਆਈ। ਆਪਾਂ ਤੇ ਮਹਾਰਾਜ ਸ਼ਰਨ ਵਿੱਚੋਂ ਸਿੱਖ ਰਹੇ ਹਾਂ। ਹੁਣ ਕਿੰਨੀ ਕਿੰਨੀ ਉਮਰ ਹੋ ਗਈ, ਕਿਸੇ ਨੂੰ ਪੱਟੀ ਨਹੀਂ ਲਿਖਣੀ ਆਉਂਦੀ, ਤੇ ਕੀ ਲਿਖੀ ਜਾਂਦੇ ਨੇ? ਮਰ ਕਹਿੰਦੇ ਆਇਓ ਅੰਗੇ ਸਭ ਜਗ ਆਇਆ, ਕਾਕੇ ਘੰਗੈ ਕਾਲ ਪਿਆ, ਰੀ ਰੀ ਲੱਲੀ ਪਾਪ ਕਮਾਣੇ, ਪੜ ਅਵਗੁਣ ਗੁਣ ਵਿਸਰਿਆ। ਰੇ ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਹੈ। ਹੁਣ ਇੱਥੇ ਆਪਣੀ ਸਿਆਣਪ ਦੇ ਨਾਲ ਲਿਖਣ ਲੱਗ ਪਿਆ ਵੀ ਮੈਂ ਲਿਖ ਰਿਹਾ ਹਾਂ, ਮੈਂ ਆਹ ਵਿਚਾਰ ਲੈ ਰਿਹਾ, ਮੈਂ ਆਹ ਫੁਰਨਾ ਲੈ ਰਿਹਾ ਹਾਂ, ਮੈਂ ਆਹ ਕਰ ਰਿਹਾ। ਇਹ ਨਹੀਂ ਪਤਾ ਵੀ ਉਹ ਗਲਤ ਲਿਖੀ ਜਾ ਰਿਹਾ ਹੈ।
ਕਿੰਨਾ ਕਿੰਨਾ ਚਿਰ ਪੱਟੀ ਨਹੀਂ ਲਿਖਣੀ ਆਉਂਦੀ। ਤੇ ਇਹ ਸਵਾਸ ਜਦੋਂ ਇੱਥੇ ਖਰਚ ਹੁੰਦੇ ਨੇ, ਉਹਦਾ ਲੇਖਾ ਬਣ ਜਾਂਦਾ ਹੈ। ਪ੍ਰਹਲਾਦ ਛੋਟੀ ਅਵਸਥਾ ਵਿੱਚ ਹੈ, ਉਹਨੂੰ ਲਿਖਣੀ ਆਉਂਦੀ ਹੈ ਪੱਟੀ। ਉਹਨੂੰ ਵੀ ਸਿਖਾਉਣ ਲੱਗੇ ਵੀ ਪਰਮਾਤਮਾ ਦਾ ਸਿਮਰਨ ਛੱਡ ਦੇ, ਨਾਮ ਛੱਡ ਦੇ ਤੇ ਇੱਧਰ ਪੂਜਾ ਕਰਨੀ ਸ਼ੁਰੂ ਕਰ ਦੇ। ਆਂਦਾ ਨਹੀਂ, ਮੋਕੋ ਕਹਾਂ ਪੜਾਵਸ ਆਲ ਜਾਲ, ਮੇਰੀ ਪੱਟੀਆ ਲਿਖ ਦੇ ਹੋ ਸ੍ਰੀ ਗੋਪਾਲ। ਆਂਦੇ ਮੇਰੇ ਮਨ ਦੀ ਪੱਟੀ ਦੇ ਉੱਪਰ ਹੋਰ ਕੋਈ ਵਿਚਾਰ ਨਾ ਆਉਣ ਦਿਓ, ਮੇਰੇ ਮਨ ਦੀ ਪੱਟੀ ਤੇ ਦੁਬਿਧਾ ਨਾ ਲਿਖੋ, ਨਿੰਦਿਆ ਨਾ ਲਿਖੋ, ਈਰਖਾ ਨਾ ਲਿਖਣ ਦਿਓ। ਮੇਰੀ ਪੱਟੀ ਤੇ ਮੈਂ ਪਰਮੇਸ਼ਰ ਦਾ ਨਾਮ ਲਿਖਿਆ ਹੋਇਆ ਹੈ। ਜੇ ਤੁਸੀਂ ਮਦਦ ਕਰ ਸਕਦੇ ਹੋ, ਮੇਰੀ ਮਦਦ ਕਰੋ ਪੱਟੀ ਲਿਖਣ ਦੇ ਵਿੱਚ। ਜਿਸ ਤਰ੍ਹਾਂ ਹੁਣ ਆਪਣੇ ਬੱਚੇ ਹੁੰਦੇ ਨੇ, ਹੁਣ ਬੱਚਾ ਜਦੋਂ ਆਉਂਦਾ ਹੈ ਤੇ ਕੋਰਾ ਕਾਗਜ਼ ਹੈ, ਤੇ ਕਈ ਦਫਾ ਮਾਤਾ ਪਿਤਾ ਉਹਦੀ ਪੱਟੀ ਦੇ ਉੱਪਰ ਕਾਲੇ ਲੇਖ ਲਿਖ ਦਿੰਦੇ ਨੇ, ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਉਹ ਬੱਚੇ ਦੇ ਵਿੱਚ ਦੁਬਿਧਾ ਭਰ ਦਿੰਦੇ ਨੇ, ਨਫ਼ਰਤ ਭਰ ਦਿੰਦੇ ਨੇ, ਨਿੰਦਿਆ ਭਰ ਦਿੰਦੇ ਨੇ, ਤੇ ਬੱਚਾ ਸਹਿਜ ਸੁਭਾਅ ਉਹਨਾਂ ਵਿਚਾਰਾਂ ਦੇ ਘੇਰੇ ਵਿੱਚ ਆ ਜਾਂਦਾ ਤੇ ਉਹ ਜੋ ਲਿਖਿਆ ਜਾਂਦਾ ਹੈ ਉਸੇ ਦੁਆਰਾ ਹੀ ਅੱਗੇ ਚੱਲਣ ਲੱਗ ਪੈਂਦਾ ਹੈ। ਉਹਦੀ ਵੀ ਸਜ਼ਾ ਮਿਲਦੀ ਹੈ, ਕਿਉਂਕਿ ਅਸੀਂ ਆਪ ਉਸ ਵਕਤ ਗੁਰੂ ਹੁੰਦੇ ਹਾਂ, ਕਿਉਂਕਿ ਮਾਤਾ ਵੀ ਗੁਰੂ ਹੈ, ਪਿਤਾ ਵੀ ਗੁਰੂ ਹੈ, ਉਹਨਾਂ ਨੇ ਸਿਖਾਉਣਾ ਹੁੰਦਾ ਹੈ। ਇਸ ਵਾਸਤੇ ਆਪਾਂ ਵੀ ਪੱਟੀ ਲਿਖਣੀ ਸਿੱਖਣੀ ਹੈ ਔਰ ਸਿਖਾਉਣੀ ਵੀ ਹੈ। ਇੱਥੇ ਹੁਣ ਜਦੋਂ ਮਨ ਆਉਂਦਾ ਤੇ ਜੇ ਅਕਲ ਦਾ ਇਸਤੇਮਾਲ ਨਹੀਂ ਕਰਦਾ, ਸਵਾਸ ਇੱਥੇ ਖਰਚ ਹੁੰਦੇ ਨੇ, ਉਹਨਾਂ ਦਾ ਲੇਖਾ ਬਣ ਗਿਆ। ਇਸ ਵਾਸਤੇ ਸੰਗਤ ਵਿੱਚ ਆ ਕੇ ਸੋਝੀ ਆਉਂਦੀ, ਗਿਆਨ ਆਉਂਦਾ ਵੀ ਸਵਾਸ ਆਇਆ ਤੇ ਆਪਣੀ ਅਕਲ ਦਾ ਇਸਤੇਮਾਲ ਕਰੋ। ਹੁਣ ਆਪਾਂ ਨੂੰ ਮਿਲਿਆ ਸਵਾਸ, ਆਂਦੇ ਸੌਦਾ ਕਰਨਾ ਹੈ, ਵਪਾਰ ਕਰਨਾ ਹੈ, ਉਹ ਚੀਜ਼ ਦਾ ਵਪਾਰ ਕਰਨਾ ਹੈ ਜਿਹੜੀ ਦੇਖ ਕੇ ਮਾਲਕ ਖੁਸ਼ ਹੋ ਜਾਏ।
ਤੇ ਐਸੀ ਅਵਸਥਾ ਦੇ ਵਿੱਚ ਜਦੋਂ ਖੋਜਿਆ ਤੇ ਆਂਦੇ ਵਣਜ ਕਰੋ ਵਣਜਾਰਿਓ, ਵਖਰ ਲੇਹੋ ਸਮਾਲ, ਤੈਸੀ ਵਸਤ ਵਸਾਹੀਏ ਜੈਸੀ ਨਿਭੇ ਨਾਲ। ਅੱਗੇ ਸਾਉ ਸੁਜਾਨ ਹੈ ਲੈਸੀ ਵਸਤ ਸਮਾਲ, ਭਾਈ ਰੇ ਰਾਮ ਕਹੋ ਚਿਤ ਲਾਏ। ਹਰ ਜਸ ਵਖਰ ਲੈ ਚੱਲੋ, ਸ਼ਉ ਦੇਖੇ ਪਤਿਆਏ। ਆਂਦੇ ਤੁਹਾਨੂੰ ਇਹ ਸਵਾਸ ਮਿਲੇ ਨੇ, ਤੁਸੀਂ ਵਪਾਰੀ ਆਏ ਹੋ, ਹੱਟ ਖੁੱਲੇ ਹੋਏ ਨੇ ਬਹੁਤ ਸਾਰੇ, ਪਰ ਤੁਸੀਂ ਨਾਮ ਦਾ ਵਪਾਰ ਕਰਨਾ ਹੈ, ਜਿਸ ਵਾਸਤੇ ਤੁਸੀਂ ਵੱਧ ਤੋਂ ਵੱਧ ਹਰ ਧਨ ਇਕੱਠਾ ਕਰੋ। ਜਿਹਦੇ ਕੋਲ ਹਰ ਧਨ ਹੋਏਗਾ ਉਹਨੂੰ ਨਾਮ ਧਨ ਪ੍ਰਾਪਤ ਹੋ ਸਕਦਾ ਹੈ। ਤੇ ਹਰ ਧਨ ਨੂੰ ਪ੍ਰਾਪਤ ਕਰਨਾ ਹੈ ਹਰ ਜਸ ਕਰਕੇ। ਜਦੋਂ ਸਵਾਸ ਆਉਂਦਾ ਹੈ, ਇਹ ਸਵਾਸ ਦੇ ਉੱਪਰ ਪਰਮਾਤਮਾ ਦੇ ਨਾਮ ਦੇ ਸ਼ਬਦ ਦੀ ਮੋਹਰ ਲਾ ਦਿਓ। ਜਦੋਂ ਗੁਰੂ ਦੇ ਸ਼ਬਦ ਦੀ ਮੋਹਰ ਲੱਗ ਗਈ, ਉਹ ਸਵਾਸ ਖਰਚ ਵਿੱਚ ਨਹੀਂ ਪਏਗਾ, ਉਹ ਜਮ੍ਹਾਂ ਹੋ ਜਾਏਗਾ। ਤੇ ਜਿੰਨਾ ਧਨ ਤੁਹਾਡਾ ਜਮ੍ਹਾਂ ਹੋਏਗਾ ਉਹਦੇ ਬਦਲੇ ਹੀ ਤੁਹਾਨੂੰ ਜਿਹੜਾ ਮੋਖ ਦਾ ਹੱਟ ਹੈ ਉਥੋਂ ਨਾਮ ਧਨ ਮਿਲੇਗਾ। ਇਸ ਵਾਸਤੇ ਕਹਿੰਦੇ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਖੋਟੇ ਵਣਜ ਵਣਜਦਿਆਂ ਮਨ ਤਨ ਖੋਟਾ ਹੋਇਆ, ਖੋਟੇ ਰਾਸ ਨਾ ਸੱਚ ਹੈ ਕਿਉ ਕਰ ਸੁਖ ਹੋਏ। ਹੁਣ ਖੋਟੇ ਵਣਜ ਵਣਜਦਿਆਂ ਵਣਜਦਿਆਂ ਕਿੰਨਾ ਚਿਰ ਹੋ ਗਿਆ ਹੈ। ਇੱਥੇ ਸਵਾਸ ਖਰਚ ਕਰਦਿਆਂ ਕਰਦਿਆਂ ਕੀ ਮਿਲਿਆ? ਇਥੋਂ ਜ਼ਹਿਰ ਪ੍ਰਾਪਤ ਹੋ ਗਈ ਹੈ ਸਾਨੂੰ। ਜਦੋਂ ਜ਼ਿਆਦਾ ਧਨ ਇੱਥੇ ਖਰਚ ਕਰਦੇ ਹਾਂ ਸੌਦਾ, ਇਥੋਂ ਜ਼ਹਿਰ ਮਿਲਦਾ ਹੈ। ਤੇ ਜਦੋਂ ਜ਼ਹਿਰ ਪ੍ਰਾਪਤ ਹੁੰਦੀ ਹੈ ਮਨ ਅਸ਼ਾਂਤ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਉਹ ਆਂਹਦੇ ਨੇ ਹੁਣ ਤੁਸੀਂ ਇਸ ਕਰਕੇ ਦੁਖੀ ਹੋ ਵੀ ਇੱਥੇ ਸਵਾਸ ਖਰਚ ਕਰ ਲਏ, ਆਪਣੀ ਅਕਲ ਕਲਾ ਦਾ ਇਸਤੇਮਾਲ ਨਹੀਂ ਕੀਤਾ, ਆਪਣੀ ਮਨ ਦੀ ਪੱਟੀ ਦੇ ਉੱਪਰ ਲਿਖ ਲਿਆ ਕਿ ਸਾਨੂੰ ਜ਼ਹਿਰ ਦੇ ਦਿਓ, ਸਾਨੂੰ ਬਿੱਖ ਦੇ ਦਿਓ। ਹੁਣ ਤੁਹਾਨੂੰ ਮਿਲਦੀ ਹੈ, ਤੁਸੀਂ ਦੁਖੀ ਹੋ ਜਾਂਦੇ ਹੋ।
ਇਸ ਕਰਕੇ ਇਹ ਮਨ ਦੀ ਹਾਲਤ ਹੋ ਚੁੱਕੀ ਹੈ। ਹੁਣ ਆਪਾਂ ਜਦੋਂ ਵਿਚਰਦੇ ਹਾਂ ਸੰਸਾਰ ਵਿੱਚ, ਤੇ ਜੇ ਆਪਾਂ ਅਕਲ ਦਾ ਇਸਤੇਮਾਲ ਨਹੀਂ ਕਰਾਂਗੇ, ਜ਼ਹਿਰ ਪੀਵਾਂਗੇ ਤੇ ਆਤਮ ਹੱਤਿਆ ਹੋਏਗੀ।